ਕੀ ਹਾਲ ਚਾਲ ਜੀ ਤੁਹਾਡੇ? ਮੈਂ ਬਿਲਕੁਲ ਠੀਕ ਆ, ਉਮੀਦ ਹੈ ਤੁਸੀਂ ਵੀ ਸਾਰੇ ਠੀਕ ਹੋਵੋਗੇ। ਤੇ ਅੱਜ ਅਸੀਂ ਬਣਾ ਰਹੇ ਹਾਂ ਮਟਰ ਤੇ ਮਸ਼ਰੂਮ। ਤੇ ਇਹ ਦੇਖੋ ਜੀ, ਕੜਾਹੀ ਵਿੱਚ ਅਸੀਂ ਜਿਹੜਾ ਸਾਡਾ ਮਸਾਲਾ ਵਾ ਜੀ, ਅਸੀਂ ਚੰਗੀ ਤਰ੍ਹਾਂ ਭੁੰਨ ਰਹੇ ਹਾਂ ਤੇ ਇਸ ਨੂੰ ਅਭੀ ਚੰਗੀ ਤਰ੍ਹਾਂ ਅਸੀਂ ਬਣਾਵਾਂਗੇ। ਤੇ ਨਾ ਅੱਜ ਮੈਂ ਹਸਬੈਂਡ ਨੂੰ ਆਪਣੇ ਨਾਲ ਹੀ ਲਗਾਇਆ ਸੀ, ਮੈਂ ਕਿਹਾ ਚਲੋ ਤੁਸੀਂ ਮੇਰੇ ਨਾਲ ਕਿਚਨ 'ਚ ਆਓ, ਤੇ ਅਸੀਂ ਦੋਨੇ ਬਣਾ ਰਹੇ ਹਾਂ ਅੱਜ ਮਟਰ ਤੇ ਮਸ਼ਰੂਮ। ਤੇ ਇਹ ਦੇਖੋ, ਸਾਡਾ ਮਸਾਲਾ ਲਾਲ ਹੋ ਗਿਆ ਹੈ, ਪਰ ਹਜੇ ਪੂਰੀ ਤਰ੍ਹਾਂ ਨਹੀਂ ਹੋਇਆ। 10-15 ਮਿੰਟ ਲੱਗਦੇ ਨੇ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਣ ਲਈ, ਤੇ ਉਸ ਵਿੱਚ ਮਸਾਲੇ ਵਗੈਰਾ ਪਾਵਾਂਗੇ, ਫਿਰ ਚੰਗੀ ਤਰ੍ਹਾਂ ਨਾਲ ਜਿਹੜੀ ਸਾਡੀ ਸਬਜ਼ੀ ਹੈ ਨਾ, ਉਹ ਬਣ ਜਾਵੇ। ਤੇ ਹੁਣ ਦੇਖੋ, ਇਸ ਵਿੱਚ ਅਸੀਂ ਪਾ ਲਏ ਆ ਟਮਾਟਰ। ਹੁਣ ਟਮਾਟਰਾਂ ਨੂੰ ਵੀ ਚੰਗੀ ਤਰ੍ਹਾਂ ਮਤਲਬ ਕਿ ਭੁੰਨ ਲਵਾਂਗੇ, ਇਸ ਨੂੰ ਮਸਾਲੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਕਿ ਜਿਹੜੇ ਸਾਡੇ ਟਮਾਟਰ ਹੈ ਨਾ, ਉਹ ਚੰਗੀ ਤਰ੍ਹਾਂ ਮਤਲਬ ਕਿ ਹੋ ਜਾਣ, ਕੱਚੇ ਨਾ ਰਹਿਣ, ਕਿਉਂਕਿ ਕੱਚੇ ਟਮਾਟਰਾਂ ਦਾ ਟੇਸਟ ਬਿਲਕੁਲ ਹੀ ਜ਼ਿਆਦਾ ਨਹੀਂ, ਬਹੁਤ ਹੀ ਮਾੜਾ ਲੱਗਦਾ ਵਾ, ਸਬਜ਼ੀ ਦਾ ਜਿਹੜਾ ਟੇਸਟ ਹੈ ਨਾ, ਬੇਕਾਰ ਹੋ ਜਾਂਦਾ ਹੈ। ਤੇ ਇਸ ਨੂੰ ਮਿਕਸ ਕਰ ਲਿਆ ਦੇਖੋ ਅਸੀਂ ਟਮਾਟਰਾਂ ਨੂੰ ਮਸਾਲੇ ਨਾਲ, ਤੇ ਕਿੱਡਾ ਵਧੀਆ ਮਸਾਲਾ ਲੱਗ ਰਿਹਾ ਹੈ। ਤੇ ਇੱਥੇ ਦੇਖੋ, ਮੈਂ ਮਸ਼ਰੂਮ ਕੱਟ ਰਹੀ ਸੀ, ਕਿਉਂਕਿ ਮੈਂ ਟੇਬਲ ਤੇ ਬੈਠੀ ਹੋਈ ਸੀ, ਮਸ਼ਰੂਮ ਮੈਂ ਫਟਾਫਟ ਇਹਨਾਂ ਨੂੰ ਕੱਟ ਕੇ ਦੇ ਰਹੀ ਸੀ। ਇਹ ਰਹੇ ਸਾਡੇ ਮਟਰ ਜੋ ਛਿੱਲਤੇ ਸੀ ਮੈਂ ਔਰ ਇਸ ਨੂੰ ਧੋ ਕੇ ਰੱਖ ਦਿੱਤੇ ਸੀ ਸਾਈਡ ਤੇ। ਤੇ ਇਹ ਮੈਨੂੰ ਬੋਲ ਰਹੇ ਸੀ ਨਾ, ਜਲਦੀ ਜਲਦੀ ਮਸ਼ਰੂਮ ਕੱਟ ਲੈ, ਕਿਉਂਕਿ ਤੜਕਾ ਸਾਡਾ ਨਾ ਥੋੜ੍ਹਾ ਥੱਲੇ ਲੱਗ ਰਿਹਾ ਸੀ, ਇਸ ਕਰਕੇ ਬੋਲ ਰਹੇ ਸੀ ਜਲਦੀ ਨਾ ਮਸ਼ਰੂਮ ਦੀ ਸਬਜ਼ੀ ਕੱਟ ਲਓ। ਤੇ ਬਸ ਮਸ਼ਰੂਮ ਮੈਂ ਕਿਹਾ ਕਿ ਕੱਟੇ, ਬਸ ਕੱਟ ਲਏ ਨੇ। ਹੁਣ ਥੋੜ੍ਹਾ ਜਿਹਾ ਬਸ ਥੋੜ੍ਹੇ ਜਿਹੇ ਰਹਿ ਗਏ ਸੀ ਤੇ ਉਹੀ ਕੱਟ ਰਹੀ ਸੀ ਮੈਂ। ਤੇ ਇੱਥੇ ਦੇਖੋ, ਸਾਡਾ ਮਸਾਲਾ ਹੋ ਗਿਆ ਸੀ। ਤੇ ਇਹ ਦੇਖੋ, ਇਹ ਰਹੇ ਸਾਡੇ ਮਟਰ। ਤੇ ਦੇਖੋ, ਮਸ਼ਰੂਮ ਮੈਂ ਕੱਟ ਕੇ ਸਾਈਡ ਤੇ ਇਹਨਾਂ ਨੂੰ ਦੇ ਦਿੱਤੇ, ਰੱਖ ਦਿੱਤੇ ਆ। ਤੇ ਇੱਥੇ ਦੇਖੋ, ਮਸਾਲਾ ਦੇਖੋ ਹੋ ਚੁੱਕਿਆ ਸੀ ਬਿਲਕੁਲ ਹੀ, ਹੁਣ ਤਾਂ ਬਿਲਕੁਲ ਰੈੱਡ ਹੋ ਚੁੱਕਿਆ ਸੀ। ਤੇ ਹੁਣ ਅਸੀਂ ਇਸ ਵਿੱਚ ਜੋ ਵੀ ਮਸਾਲੇ ਪਾਣੇ, ਅਸੀਂ ਪਾ ਸਕਦੇ ਹਾਂ। ਤੇ ਦੇਖੋ, ਮਸਾਲੇ ਨੂੰ ਚੰਗੀ ਤਰ੍ਹਾਂ ਕਰ ਲਈਏ ਕਿ ਜਿਹੜਾ ਥੱਲੇ ਲੱਗਾ ਉਹ ਵੀ ਸਹੀ ਹੋ ਜਾਵੇ। ਤੇ ਹੁਣ ਇਸ ਵਿੱਚ ਅਸੀਂ ਮਸਾਲੇ ਪਾ ਰਹੇ ਹਾਂ। ਸਭ ਤੋਂ ਪਹਿਲਾਂ ਅਸੀਂ ਪਾਈ ਆ ਰੈੱਡ ਚਿੱਲੀ, ਯਾਨੀ ਕਸ਼ਮੀਰੀ ਮਿਰਚ ਪਾਈ ਹੈ, ਜਿਸ ਵਿੱਚ ਸਾਡਾ ਜਿਹੜਾ ਮਸਾਲਾ ਦੀ ਜਿਹੜੀ ਰੰਗਤ ਹੈ ਨਾ, ਬਹੁਤ ਹੀ ਵਧੀਆ ਹੋ ਜਾਵੇ ਤੇ ਕਲਰ ਬਹੁਤ ਹੀ ਵਧੀਆ ਹੋ ਜਾਂਦਾ ਹੈ ਇਸ ਦਾ। ਫਿਰ ਇਸ ਵਿੱਚ ਅਸੀਂ ਪਾ ਰਹੇ ਹਾਂ ਹਲਦੀ। ਜ਼ਿਆਦਾ ਹਲਦੀ ਨਹੀਂ ਪਾਵਾਂਗੇ, ਕਿਉਂਕਿ ਇਸ ਵਿੱਚ ਲਾਲ ਮਿਰਚ ਵੀ ਪਾਈ ਹੋਈ ਹੈ ਰੈੱਡ ਕਲਰ ਵਾਲੀ, ਤੇ ਇਸ ਵਿੱਚ ਹਲਦੀ ਥੋੜ੍ਹੀ ਪਾਵਾਂਗੇ। ਹੁਣ ਪਾਵਾਂਗੇ ਅਸੀਂ ਇਸ ਵਿੱਚ ਮਸਾਲਾ, ਕਿਉਂਕਿ ਇਸ ਮਸਾਲੇ ਦਾ ਟੇਸਟ ਸੱਚੀ ਦੱਸਾਂ ਬਹੁਤ ਜ਼ਿਆਦਾ ਵਧੀਆ ਹੁੰਦਾ ਹੈ। ਤੇ ਇਸ ਵਿੱਚ ਅਸੀਂ ਸਬਜ਼ੀ ਮਸਾਲਾ ਵੀ ਪਾ ਦਿੱਤਾ ਸੀ। ਤੇ ਨਾ ਫਿਰ ਇਸ ਨੂੰ ਅਸੀਂ ਬੋਲਿਆ ਕਿ ਇਸ ਨੂੰ ਮਸਾਲੇ ਨੂੰ ਜ਼ਿਆਦਾ ਨਾ ਪਾਇਓ, ਕਿਉਂਕਿ ਜ਼ਿਆਦਾ ਪਾਇਆ ਨਾ ਤੇ ਫਿਰ ਜ਼ਿਆਦਾ ਟੇਸਟ ਨਹੀਂ ਵਧੀਆ ਲੱਗਦਾ। ਤੇ ਮਸਾਲੇ ਵਗੈਰਾ ਪਾ ਦਿੱਤੇ ਨੇ। ਹੁਣ ਦੇਖੋ, ਮਸਾਲੇ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇ ਦੇਖੋ ਇਹਦੀ ਰੰਗਤ ਕਿੰਨੀ ਵਧੀਆ ਹੋ ਗਈ ਹੈ। ਸੱਚ ਦੱਸਾਂ ਤੇ ਮੇਰਾ ਤੇ ਇਸ ਤਰ੍ਹਾਂ ਲੱਗ ਰਿਹਾ ਸੀ ਮਸਾਲਾ ਨਾ ਵਧੀਆ ਹੋ ਗਿਆ ਸੀ ਬਹੁਤ ਜ਼ਿਆਦਾ। ਤੇ ਫਿਰ ਇਸ ਵਿੱਚ ਪਾ ਦਿੱਤੇ ਸੀ ਅਸੀਂ ਦੇਖਿਓ ਮਟਰ, ਔਰ ਮਟਰ ਪਾ ਕੇ ਨਾ ਇਸ ਵਿੱਚ ਚੰਗੀ ਤਰ੍ਹਾਂ ਇਹਨਾਂ ਨੂੰ ਮੈਂ ਬੋਲ ਰਹੀ ਸੀ ਪਾਣੀ ਚੋਂ ਨਿਕਾਲ ਕੇ ਪਾਇਓ, ਕਿਉਂਕਿ ਮਟਰ ਤੇ ਮਸ਼ਰੂਮ ਨਾ ਸੁੱਕੇ ਸੁੱਕੇ ਬਣਾਉਣੇ ਸੀਗੀ, ਮਤਲਬ ਜ਼ਿਆਦਾ ਤਰੀ ਨਹੀਂ ਬਣਾਉਣੀ ਸੀ। ਤੇ ਇਹ ਦੇਖੋ, ਮਟਰ ਮਸ਼ਰੂਮ ਨੂੰ ਚੰਗੀ ਤਰ੍ਹਾਂ ਦੇਖਿਓ, ਮਸਾਲੇ ਵਿੱਚ ਪਾ ਦਿੱਤਾ ਹੈ ਤੇ ਕਿੰਨੇ ਵਧੀਆ ਦਿਖ ਰਹੇ ਨੇ। ਤੇ ਹੁਣ ਅਸੀਂ ਨਾ ਇਸ ਵਿੱਚ ਅਸੀਂ ਪਾਵਾਂਗੇ ਮਸ਼ਰੂਮ। ਪਹਿਲਾਂ ਇਸ ਨੂੰ ਚੰਗੀ ਤਰ੍ਹਾਂ ਮਸਾਲੇ ਨਾਲ ਮਿਕਸ ਕਰ ਦਈਏ, ਫਿਰ ਇਸ ਵਿੱਚ ਮਸ਼ਰੂਮ ਪਾ ਲਾਂਗੇ। ਤੇ ਕਲਰ ਦੇਖੋ ਕਿੰਨਾ ਵਧੀਆ ਆਇਆ, ਦਿਲ ਕਰਦਾ ਕਿ ਹੁਣੇ ਹੀ ਖਾ ਜਾਈਏ, ਪਰ ਹਜੇ ਸਾਡੀ ਸਬਜ਼ੀ ਬਣੀ ਨਹੀਂ ਸੀ, ਫਿਲਹਾਲ ਕੱਚੀ ਸਬਜ਼ੀ ਸੀ, ਕਿਉਂਕਿ ਹਜੇ ਇਸ ਵਿੱਚ ਅਸੀਂ ਮਸ਼ਰੂਮ ਪਾਣੇ ਸੀ, ਇਸ ਕਰਕੇ। ਤੇ ਹੁਣ ਦੇਖੋ, ਇਹ ਮਸ਼ਰੂਮ ਦੇਖੋ ਧੋ ਕੇ ਸਾਈਡ ਤੇ ਰੱਖੇ ਸੀ ਤੇ ਹੁਣ ਦੇਖੋ ਅਸੀਂ ਇਸ ਵਿੱਚ ਮਸ਼ਰੂਮ ਪਾ ਰਹੇ ਹਾਂ। ਔਰ ਹਸਬੈਂਡ ਹੀ ਬਣਾ ਰਹੇ ਸੀ ਸਬਜ਼ੀ, ਕਿਉਂਕਿ ਮੈਂ ਵੀਡੀਓਜ਼ ਬਣਾ ਰਹੀ ਸੀ, ਇਸ ਕਰਕੇ ਉਹੀ ਬਣਾ ਰਹੇ ਸੀ। ਤੇ ਹੁਣ ਅਸੀਂ ਇਸ ਵਿੱਚ ਮਸ਼ਰੂਮ ਪਾ ਰਹੇ ਹਾਂ। ਔਰ ਮਟਰ ਤੇ ਮਸ਼ਰੂਮ ਦੀ ਜਿਹੜੀ ਸਬਜ਼ੀ ਆ ਨਾ, ਅਸੀਂ ਜ਼ਿਆਦਾ ਮਤਲਬ ਤਰੀ ਨਹੀਂ ਬਣਾਉਣੀ, ਅਸੀਂ ਸੁੱਕੇ ਸੁੱਕੇ ਬਣਾਉਣੇ ਆ, ਕਿਉਂਕਿ ਸਾਨੂੰ ਜ਼ਿਆਦਾ ਤਰੀ ਵਾਲੇ ਨਾ ਮਤਲਬ ਪਸੰਦ ਨਹੀਂ ਔਰ ਟੇਸਟ ਨਹੀਂ ਲੱਗਦਾ, ਇਸ ਕਰਕੇ ਸੁੱਕੇ ਸੁੱਕੇ ਮਸ਼ਰੂਮ ਤੇ ਮਟਰ ਬਣਾਵਾਂਗੇ ਅੱਜ। ਤੇ ਤੁਹਾਨੂੰ ਸਾਰਿਆਂ ਨੂੰ ਦਿਖਾਵਾਂਗੇ ਆਪਣੀ ਰੈਸਿਪੀ। ਵੈਸੇ ਤਾਂ ਰੈਸਿਪੀ ਫੁੱਲ ਹੋ ਚੁੱਕੀ ਆ, ਪਰ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਧੰਨਵਾਦ, ਕਿਉਂਕਿ ਤੁਸੀਂ ਮੇਰੀ ਵੀਡੀਓ ਫੁੱਲ ਵਾਚ ਕਰਦੇ ਪਏ ਹੋ, ਦੇਖਦੇ ਪਏ ਹੋ। ਇਸ ਕਰਕੇ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਹੈ ਕਿ ਤੁਸੀਂ ਮੇਰਾ ਸਪੋਰਟ ਕਰ ਰਹੇ ਹੋ। ਤੇ ਮੈਂ ਇਹੀ ਚਾਹਾਂਗੀ ਕਿ ਇੱਦਾਂ ਹੀ ਮੇਰਾ ਸਪੋਰਟ ਕਰਦੇ ਰਹੋ, ਮੇਰੀ ਵੀਡੀਓ ਫੁੱਲ ਵਾਚ ਕਰਦੇ ਰਹੋ ਔਰ ਮੈਨੂੰ ਜ਼ਰੂਰ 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 ਦੇਖਦੇ ਰਹੋ ਔਰ ਮੇਰੀ ਵੀਡੀਓ ਸ਼ੇਅਰ ਕਰਦੇ ਰਹੋ। ਤੇ ਇਹ ਦੇਖੋ, ਹੁਣ ਸਾਡੇ ਜਿਹੜੇ ਮਸ਼ਰੂਮ ਆ ਅਸੀਂ ਪਾ ਲਏ ਆ ਕੜਾਹੀ 'ਚ, ਹੁਣ ਇਹਨੂੰ ਕਰ ਲਾਂਗੇ ਚੰਗੀ ਤਰ੍ਹਾਂ ਮਿਕਸ। ਤੇ ਦੇਖੋ, ਮਟਰ ਨਾਲ ਮਸ਼ਰੂਮ ਮਿਕਸ ਕਰ ਲਏ ਤੇ ਕਿੰਨੀ ਵਧੀਆ ਸਬਜ਼ੀ ਰੱਖ ਲਈ ਆ, ਪਰ ਹਜੇ ਬਣੀ ਨਹੀਂ ਆ। ਦਿਲ ਕਰਿਆ ਕਿ ਹੁਣੇ ਹੀ ਖਾ ਲਈਏ, ਪਰ ਹੁਣ ਦੇਖੋ ਸਾਡੀ ਸਬਜ਼ੀ ਦੇਖੋ ਬਣ ਕੇ ਤਿਆਰ ਹੋ ਚੁੱਕੀ ਹੈ ਔਰ ਕਲਰ ਵੇਖੋ ਇੰਨਾ ਜ਼ਿਆਦਾ ਵਧੀਆ ਆਇਆ, ਬਹੁਤ ਹੀ ਜ਼ਿਆਦਾ ਵਧੀਆ ਆਇਆ। ਔਰ ਤਰੀ ਇਸਕੀ ਆਪਾਂ ਬਿਲਕੁਲ ਹੀ ਘੱਟ ਬਣਾਈ ਹੈ, ਜ਼ਿਆਦਾ ਨਹੀਂ ਬਣਾਈ, ਕਿਉਂਕਿ ਘੱਟ ਸਬਜ਼ੀ ਬਣਾਈ ਹੋਵੇ ਨਾ, ਟੇਸਟ ਹੋਣਾ ਚਾਹੀਦਾ ਵਾ। ਜ਼ਿਆਦਾ ਸਬਜ਼ੀ ਦਾ ਕੋਈ ਫਾਇਦਾ ਨਹੀਂ ਅਗਰ ਟੇਸਟ ਹੀ ਨਾ ਹੋਵੇ। ਤੇ ਇਹ ਦੇਖੋ, ਸਾਡੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ ਔਰ ਬਹੁਤ ਹੀ ਜ਼ਿਆਦਾ ਵਧੀਆ ਲੱਗ ਰਹੀ ਹੈ, ਬਹੁਤ ਹੀ ਜ਼ਿਆਦਾ ਵਧੀਆ। ਆ ਜਾਓ ਤੁਸੀਂ ਖਾ ਲਓ ਮਟਰ ਤੇ ਮਸ਼ਰੂਮ ਸਾਡੇ ਨਾਲ। ਔਰ ਰੰਗਤ ਵੇਖੋ ਸਬਜ਼ੀ ਦੀ, ਬਹੁਤ ਹੀ ਜ਼ਿਆਦਾ ਵਧੀਆ ਲੱਗ ਰਹੀ ਹੈ, ਬਹੁਤ ਬਹੁਤ ਜ਼ਿਆਦਾ ਵਧੀਆ। ਤੇ ਇੱਥੇ ਹੁਣ ਹਸਬੈਂਡ ਨੇ ਸਬਜ਼ੀ ਤਿਆਰ ਕਰ ਦਿੱਤੀ ਸੀ। ਤੇ ਹੁਣ ਦੇਖੋ, ਇੱਕ ਸਾਈਡ ਤੇ ਅਸੀਂ ਬਣਾ ਰਹੇ ਹਾਂ ਚਾਹ, ਕਿਉਂਕਿ ਜਦੋਂ ਅਸੀਂ ਰੋਟੀ ਖਾਂਦੇ ਸਾਨੂੰ ਚਾਹ ਨਾਲ ਹੋਣੀ ਚਾਹੀਦੀ ਹੈ, ਇਸ ਕਰਕੇ ਅਸੀਂ ਇੱਕ ਸਾਈਡ ਤੇ ਚਾਹ ਧਰ ਰਹੇ ਸੀ। ਔਰ ਇੱਥੇ ਦੇਖੋ, ਸਬਜ਼ੀ ਤੁਹਾਨੂੰ ਦਿਖਾਨੀ ਆ, ਦੇਖੋ ਕਿੱਡਾ ਵਧੀਆ ਕਲਰ ਆਇਆ। ਹੁਣ ਤੇ ਸੱਚੀ ਸਾਰਿਆਂ ਦਾ ਦਿਲ ਕਰਦਾ ਹੋਣਾ ਕਿ ਅਸੀਂ ਵੀ ਖਾਈਏ, ਬਹੁਤ ਵਧੀਆ ਸਬਜ਼ੀ ਦਿਖ ਰਹੀ ਆ। ਔਰ ਇੱਥੇ ਚਾਹ ਸਾਡੀ ਬਸ ਅਸੀਂ ਧਰੀ ਸੀ, ਹੁਣ ਬਣ ਕੇ ਤਿਆਰ ਹੋ ਗਈ ਸੀ। ਔਰ ਹੁਣ ਮੈਂ ਅੰਦਰ ਆ ਗਈ ਸੀ। ਇਹ ਦੇਖੋ, ਸਾਡੀ ਸਬਜ਼ੀ ਬਹੁਤ ਵਧੀਆ ਲੱਗ ਰਹੀ ਹੈ। ਆ ਜਾਓ ਤੁਸੀਂ ਮੇਰੇ ਨਾਲ ਖਾ ਲਓ ਮਟਰ ਤੇ ਮਸ਼ਰੂਮ। ਤੇ ਇਹ ਰਹੀ ਮੇਰੀ ਚਾਹ ਤੇ ਹੁਣ ਮੈਂ ਖਾਵਾਂਗੀ ਰੋਟੀ। ਤੁਸੀਂ ਵੀ ਸਾਰੇ ਆ ਕੇ ਮੇਰੇ ਨਾਲ ਖਾ ਲਓ। ਔਰ thank you so much ਤੁਹਾਡਾ ਕਿ ਤੁਸੀਂ ਮੇਰੀ ਸਾਰੇ ਵੀਡੀਓ ਵਾਚ ਕਰਨ ਦੇ ਹੋ, ਦੇਖ ਰਹੇ ਹੋ ਮੈਨੂੰ, ਇਸ ਕਰਕੇ ਧੰਨਵਾਦ ਤੁਹਾਡਾ ਬਹੁਤ ਬਹੁਤ ਜ਼ਿਆਦਾ। ਤੇ ਅੱਜ ਦਾ ਜਿਹੜਾ ਮੇਰਾ ਵਲੌਗ ਹੀ ਬਸ ਇੱਥੋਂ ਤੱਕ ਹੀ, ਜ਼ਿਆਦਾ ਵਲੌਗ ਨਹੀਂ ਬਣਾਇਆ ਮੈਂ। ਤੇ ਪਲੀਜ਼ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ ਮੇਰੀ, ਕਿ ਅੱਗੇ ਤੱਕ ਮੇਰੀ ਵੀਡੀਓ ਸਾਰੇ ਦੇਖਣ ਔਰ ਮੈਨੂੰ ਸਪੋਰਟ ਕਰਨ। ਬਸ ਇਹੀ ਚਾਹੁੰਦੀ।